ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲ ਦੋ ਹਜ਼ਾਰ ਚੌਵੀ ਦਾ ਉੱਨੀ ਦਸੰਬਰ ਹੈ, ਤਾਂ ਇਸ ਸਾਲ ਕੋਹਰੇ ਨੇ ਆਮ ਸਾਲਾਂ ਦੇ ਨਾਲੋਂ ਪਹਿਲਾਂ ਦਸਤਕ ਦਿੱਤੀ ਹੈ ਅਤੇ ਜਿਹਦੇ ਕਰਕੇ ਫਸਲਾਂ ਦਾ ਨੁਕਸਾਨ ਵੀ ਹੋ ਰਿਹਾ ਹੈ। ਆਪਾਂ ਇਸ ਵੀਡੀਓ ਦੇ ਵਿੱਚ, ਇੱਕ ਲੰਮੀ ਵੀਡੀਓ ਹੈ, ਇਹਦੇ 'ਚ ਆਪਾਂ ਗੱਲ ਕਰਾਂਗੇ ਜਿਹੜਾ pala ਪੈਂਦਾ ਜਾਂ ਬਰਫ਼ ਪੈਂਦੀ ਜਾਂ kora ਪੈਂਦਾ ਹੈ, ਇਹਦੇ ਨਾਲ ਫਸਲਾਂ ਨੂੰ ਨੁਕਸਾਨ ਕਿਵੇਂ ਹੁੰਦਾ। ਜੇ ਤੁਸੀਂ ਇਹਨੂੰ ਸਮਝ ਲਓਗੇ ਤਾਂ ਤੁਸੀਂ ਨੁਕਸਾਨ ਘੱਟ ਕਰ ਲਓਗੇ। ਕਿਹੜੀ ਕਿਹੜੀ ਆਪਾਂ ਖਾਦ ਦਵਾਈ ਦੇ ਸਕਦੇ ਹਾਂ, ਕਿਹੜੀ ਨਹੀਂ ਦੇ ਸਕਦੇ, ਕਿਹੜੀ ਲਾਭ ਕਰੇਗੀ, ਕਿਹੜੀ ਚੀਜ਼ ਨੁਕਸਾਨ ਕਰੇਗੀ, ਡਿਟੇਲ 'ਚ ਗੱਲ ਕਰਾਂਗਾ। ਲਗਭਗ ਸਾਰੀਆਂ ਫਸਲਾਂ ਕਣਕ ਨਾਲ ਸੰਬੰਧਿਤ ਗੱਲ ਹੋਏਗੀ। ਤਾਂ ਮੈਂ ਆ ਕੁਲਦੀਪ ਸਿੰਘ ਸ਼ੇਰਗਿੱਲ ਖੇ, ਤੁਸੀਂ ਆਪਣਾ YouTube channel Meri kheti Mera Kisan ਲਾਲ ਬਟਨ ਸਬਸਕ੍ਰਾਈਬ ਕਰ ਸਕਦੇ ਹੋ, Facebook page ਨੂੰ ਫੋਲੋ ਕਰ ਸਕਦੇ ਹੋ ਤਾਂ ਕਿ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਦੋਸਤੋ, ਦੋ ਤਰ੍ਹਾਂ ਦਾ kora ਪੈਂਦਾ ਹੈ। ਇੱਕ ਤਾਂ ਆਪਣਾ ਜਿਹੜਾ kora ਹੁੰਦਾ ਹੈ, ਇਹਦੇ ਵਿੱਚ ਕੀ ਹੈ ਕਿ ਤਾਪਮਾਨ ਰਹਿੰਦਾ ਜ਼ੀਰੋ ਡਿਗਰੀ ਤੇ ਲਗਭਗ। ਇਹਨੂੰ ਚਿੱਟਾ kora ਕਹਿੰਦੇ ਆ, ਵਾਈਟ frost ਕਹਿੰਦੇ ਆ, ਅਤੇ ਪੱਤੇ ਦੇ ਬਾਹਰ ਬਰਫ਼ ਜਿਹੀ ਦਿਸਦੀ ਹੈ। ਦੂਜਾ ਹੁੰਦਾ ਬਲੈਕ frost, ਜਿਹਦੇ 'ਚ ਤਾਪਮਾਨ ਜ਼ੀਰੋ ਡਿਗਰੀ ਤੋਂ ਥੱਲੇ ਚਲਾ ਜਾਂਦਾ ਹੈ। ਤਾਂ ਫੇਰ ਕੀ ਹੁੰਦਾ ਹੈ ਕਿ ਜਿਹੜਾ ਪੱਤਾ ਨਾ, ਪੱਤੇ ਦੇ ਵਿੱਚ ਜਿਹੜਾ ਪਾਣੀ ਹੈ ਉਹ ਨਿੱਕੀ ਨਿੱਕੀਆਂ ਬਰਫ਼ ਦੀਆਂ ਡਲੀਆਂ ਬਣ ਜਾਂਦੀਆਂ ਅਤੇ ਉਹ ਬਰਫ਼ ਦੀਆਂ ਡਲੀਆਂ ਇਕੱਠੀਆਂ ਮੁੜ ਕੇ ਆਪ 'ਚ ਇਕੱਠੀਆਂ ਹੋ ਕੇ ਇੱਕ ਵੱਡੀ ਬਰਫ਼ ਦੀ ਡਲੀ ਬਣਾਉਂਦੀਆਂ। ਅਤੇ ਜਦੋਂ ਵੱਡੀ ਡਲੀ ਬਣਦੀ ਹੈ ਤਾਂ ਜਿੰਨਾ ਵੀ ਟਿਸ਼ੂ ਦੇ ਵਿੱਚ ਪਾਣੀ ਹੈ ਸਾਰਾ ਉਹ ਖਿੱਚ ਲੈਂਦੀ ਹੈ। ਇੱਕ ਤਾਂ ਜਿਹੜੇ ਟਿਸ਼ੂ 'ਚ ਉਹ ਡਲੀ ਬਣੀ ਹੈ ਉਹਨੂੰ ਪਾੜ ਕੇ ਜ਼ਖਮ ਕਰ ਦਿੰਦੀ ਹੈ, ਬਾਕੀ ਸਾਰੇ ਪੱਤਿਆਂ ਦੇ ਵਿੱਚ ਪਾਣੀ ਦੀ ਘਾਟ ਲਿਆ ਕੇ ਉਹਨਾਂ ਨੂੰ ਮਾਰ ਦਿੰਦੀ ਹੈ। ਤਾਂ ਬਲੈਕ frost ਉਦੋਂ ਹੁੰਦਾ ਜਦੋਂ ਟੈਂਪਰੇਚਰ ਜ਼ੀਰੋ ਥੱਲੇ ਜਾਂਦਾ, ਜਿਹੜਾ ਕਿ ਬਹੁਤ ਵੱਡਾ ਨੁਕਸਾਨ ਕਰਦਾ। ਸਾਡੇ ਇੱਥੇ ਚਾਂਸਸ ਘੱਟ ਹੁੰਦੇ ਹੈ, ਸਾਡੇ ਇੱਥੇ ਵਾਈਟ frost ਹੀ ਆਮ ਤੌਰ 'ਤੇ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਜਿਹੜਾ pala ਜਾਂ kora ਹੈਗਾ, ਇਹ allu, sarson, ਸਬਜ਼ੀ, matr ਨੂੰ ਨੁਕਸਾਨ ਜ਼ਿਆਦਾ ਕਰਦਾ। matr ਦਾਗੀ ਹੋ ਜਾਂਦੇ ਆ, ਫੁੱਲ ਝੜਨ ਲੱਗ ਪੈਂਦਾ, ਸਰ੍ਹੋਂ ਦੇ ਦਾਣਾ ਨਹੀਂ ਬਣਦਾ। allu ਦੇ ਵਿੱਚ ਖਾਸ ਤੌਰ 'ਤੇ ਜਿਹੜਾ allu ਦਾ ਦਾਣਾ ਛੋਟਾ ਰਹਿ ਜਾਂਦਾ ਹੈ ਅਤੇ allu ਦੀ ਸਟੋਰ ਕਰਨ ਦੀ ਸ਼ਕਤੀ ਘੱਟ ਜਾਂਦੀ ਹੈ। allu ਨੂੰ ਜ਼ਿਆਦਾ ਦੇਰ ਤੱਕ ਸਟੋਰ ਨਹੀਂ ਕੀਤਾ ਜਾ ਸਕਦਾ। ਜਿਹੜਾ ਆਪਣਾ ਸਾਈਲੇਜ ਹੈ ਉਹਦਾ ਕੁਆਲਿਟੀ ਖਰਾਬ ਹੋ ਜਾਂਦੀ ਹੈ। ਅਤੇ ਜੇ ਕਣਕ ਦੀ ਗੱਲ ਕਰੋਗੇ ਤਾਂ ਜਿਹੜੀ ਅਗੇਤਾ kora ਜਿਹੜਾ ਇਸ ਸਾਲ ਦਸੰਬਰ 'ਚ ਪਈ ਜਾਂਦਾ ਹੈ, ਕਣਕ ਵਾਸਤੇ ਘਿਓ ਵਾਂਗੂ ਲੱਗਦਾ, ਪਰੰਤੂ ਜਿੱਥੇ ਕਿਤੇ ਮਲਚਿੰਗ ਵਾਲੀ ਕਣਕ ਹੈ ਜਾਂ ਹੈਪੀ ਸੀਡਰ ਵਾਲੀ ਕਣਕ ਹੈ, ਉੱਥੇ ਜਿਹੜੇ ਉੱਤੇ ਪਰਾਲੀ ਪਈ ਹੈ ਉਹ ਇਨਸੂਲੇਟਰ ਦਾ ਕੰਮ ਕਰਦੀ ਹੈ, ਮਤਲਬ ਕਿ ਹੇਠਲੇ ਪਾਸਿਓਂ ਹੀਟ ਉੱਤੇ ਆਉਣ ਨਹੀਂ ਦੇ ਰਹੀ, ਜਿਹਦੇ ਕਰਕੇ ਉਹਦਾ ਨੁਕਸਾਨ ਉੱਥੇ ਹੋ ਗਿਆ ਅਤੇ ਕੁਛ ਜਗ੍ਹਾ 'ਤੇ ਹੋਇਆ ਜਾਂ ਹੋ ਸਕਦਾ। ਪਰੰਤੂ ਕਣਕ ਨੂੰ ਇਸ ਸਟੇਜ 'ਤੇ kora ਕੋਈ ਨੁਕਸਾਨ ਨਹੀਂ ਕਰੇਗਾ, ਭਾਵੇਂ ਕਣਕ ਦਾ ਬੂਟਾ ਮਰ ਵੀ ਜਾਵੇ, ਕਿਉਂਕਿ ਦੁਬਾਰਾ ਰਿਕਵਰੀ ਕਰ ਜਾਏਗੀ, ਬੜੀ ਤੇਜ਼ੀ ਨਾਲ ਰਿਕਵਰੀ ਕਰੇਗੀ। ਤਾਂ ਕੋਰੇ ਦਾ ਜਿਹੜਾ ਨੁਕਸਾਨ ਹੈ ਕਿਹੜੇ ਖੇਤਾਂ 'ਚ ਜ਼ਿਆਦਾ ਹੁੰਦਾ, ਸਭ ਤੋਂ ਪਹਿਲਾਂ ਤਾਂ ਇਹ ਦੇਖੀਏ। ਕੋਰੇ ਦਾ ਨੁਕਸਾਨ ਖੁਸ਼ਕ ਖੇਤਾਂ ਦੇ ਵਿੱਚ ਜ਼ਿਆਦਾ ਹੁੰਦਾ ਹੈ, ਬਿਨਾਂ ਵੱਟਾਂ ਵਾਲੇ ਖੇਤ ਜ਼ਿਆਦਾ ਹੁੰਦਾ। ਹੁਣ ਕੈਨੇਡਾ ਵਾਲੇ ਕਹਿੰਦੇ ਕਿ ਇੱਕ ਨੇ allu ਬੈੱਡ 'ਤੇ ਲਾਇਆ ਅਤੇ ਇੱਕ ਨੇ allu ਲਾਇਆ ਵੱਟਾਂ 'ਤੇ। ਜਿਹੜਾ ਬੈੱਡ 'ਤੇ ਲੱਗਿਆ allu ਆ ਉਸ ਖੇਤ 'ਚ ਨੁਕਸਾਨ ਜ਼ਿਆਦਾ ਹੋਏਗਾ, ਜਿਹੜਾ ਵੱਟਾਂ 'ਤੇ ਲੱਗਿਆ allu ਉਹ 'ਚ ਘੱਟ ਹੋਏਗਾ। ਠੀਕ ਹੈ, ਖੁਸ਼ਕ ਖੇਤ ਦੇ ਵਿੱਚ ਜ਼ਿਆਦਾ ਹੋਏਗਾ।
ਅੱਛਾ, ਇੱਕ ਚੀਜ਼ ਨੁਕਸਾਨ ਤੋਂ ਪਹਿਲਾਂ ਇੱਕ ਚੀਜ਼ ਉਹਨੇ ਦੇਖਣਾ ਨੁਕਸਾਨ ਹੁੰਦਾ ਕਿਵੇਂ ਹੈ। ਪਹਿਲਾ ਨੁਕਸਾਨ ਤੁਹਾਨੂੰ ਪਤਾ ਲੱਗ ਗਿਆ। ਇੱਕ ਦੂਜਾ ਨੁਕਸਾਨ ਇਹ ਹੈ, ਜਦੋਂ ਵਾਈਟ frost ਹੀ ਪਿਆ ਹੈ, ਟੈਂਪਰੇਚਰ ਜ਼ੀਰੋ ਡਿਗਰੀ 'ਤੇ ਹੀ ਹੈ, ਹੋਇਆ ਕੀ ਕਿ ਤੁਹਾਡੇ ਪੱਤੇ ਦੇ ਉਤਲੇ ਪਾਸੇ ਬਰਫ਼ ਜੰਮ ਗਈ, ਜੰਮੀ ਹੈ, ਠੀਕ ਹੈ। ਜਦੋਂ ਸੂਰਜ ਨਿਕਲੇਗਾ ਤਾਂ ਇਹ ਬਰਫ਼ ਪਿਘਲ ਕੇ ਭਾਫ ਬਣ ਕੇ ਉੱਪਰ ਉੱਡੇਗੀ। ਭਾਫ ਬਣ ਕੇ ਉੱਡਦੀ ਹੈ ਤਾਂ ਉਹ ਘੜੇ ਵਾਲਾ ਸਿਧਾਂਤ ਕੰਮ ਕਰਦਾ। ਘੜੇ 'ਚ ਕੀ ਹੁੰਦਾ? ਘੜੇ 'ਚ ਨਿੱਕੇ ਨਿੱਕੇ ਛੇਦ ਹੁੰਦੇ ਆ, ਪਾਣੀ ਬਾਹਰ ਨਿਕਲਦਾ ਹੈ ਅਤੇ ਭਾਫ ਬਣ ਕੇ ਉੱਪਰ ਉੱਡਦਾ ਹੈ। ਅਤੇ ਭਾਫ ਬਣ ਕੇ ਉੱਡਣ ਵਾਸਤੇ ਜਿਹੜੀ ਉਹਨੂੰ ਗਰਮੀ ਚਾਹੀਦੀ ਹੁੰਦੀ ਹੈ, ਘੜੇ ਦੇ ਪਾਣੀ 'ਚੋਂ ਲੈਂਦਾ, ਜਿਹਦੇ ਕਰਕੇ ਘੜੇ ਦਾ ਪਾਣੀ ਠੰਡਾ ਹੋ ਜਾਂਦਾ ਹੈ। ਇੱਕ ਹੀ ਹਾਲਾਤ ਪੱਤੇ ਨਾਲ ਇੱਥੇ ਹੁੰਦੇ ਹੈ ਕਿ ਪੱਤੇ ਦੀ ਜਿਹੜੀ ਬਰਫ਼ ਪਈ ਹੈ ਉਹਨੇ ਉੱਪਰ ਉੱਡਣਾ ਹੈ ਅਤੇ ਉੱਡਣ ਵਾਸਤੇ ਜਿਹੜੀ ਉਹਨੂੰ ਗਰਮੀ ਚਾਹੀਦੀ ਹੈ ਉਹ ਉਹਨੇ ਪੱਤੇ ਦੇ ਵਿੱਚੋਂ ਲੈਣੀ ਹੈ। ਪੱਤੇ ਨੂੰ ਉਹਨੇ ਠੰਡਾ ਕਰ ਦੇਣਾ ਅਤੇ ਪੱਤਾ ਉੱਥੇ ਮਰ ਜਾਣਾ। ਇਸ ਕਰਕੇ ਕਿਹਾ ਜਾਂਦਾ ਕਿ ਜੇ ਕੋਰਾ ਪੈ ਗਿਆ, ਸੰਭਵ ਹੈਗਾ, pala ਪੈ ਗਿਆ, ਸੰਭਵ ਹੈਗਾ, ਤਾਂ ਆਪਣੇ ਖੇਤ ਦੇ ਵਿੱਚ ਤੁਸੀਂ ਜਿਹੜਾ ਹੈਗਾ ਫੁਹਾਰਾ ਚਲਾ ਕੇ, ਪਾਣੀ ਨਾਲ ਧੋ ਕੇ, ਕਿਵੇਂ ਨਾ ਕਿਵੇਂ ਕਰਕੇ kora ਲਾਹ ਦਿਓ, ਨੁਕਸਾਨ ਘੱਟ ਜਾਏਗਾ, ਨੁਕਸਾਨ ਤੋਂ ਬਚਾਅ ਹੋ ਜਾਏਗਾ। ਜ਼ਮੀਨ ਦੇ ਵਿੱਚ ਨਮੀ ਰੱਖੋ। ਖੁਸ਼ਕ ਖੇਤ ਦੇ ਵਿੱਚ ਜਿਹੜਾ ਜ਼ਮੀਨ ਦੇ ਵਿੱਚ ਪਤਾ ਕਿ ਨਿੱਕੇ ਨਿੱਕੇ ਛੇਦ ਹੁੰਦੇ ਹੈ, ਉਹ ਜਿਹੜੇ ਪੋਰ ਸਪੇਸ ਹੈਗੇ ਆ, ਉਹਨਾਂ 'ਚ ਹਵਾ ਜ਼ਿਆਦਾ ਭਰੀ ਹੋਊਗੀ। ਜਿਹੜੀ ਹਵਾ ਹੈ ਉਹ ਇਨਸੂਲੇਟਰ ਦਾ ਕੰਮ ਕਰਦੀ ਹੈ, ਦਿਨ ਦੇ ਵੇਲੇ ਹੀਟ ਥੱਲੇ ਨਹੀਂ ਜਾਣ ਦਿੰਦੀ, ਜਿਹਦੇ ਕਰਕੇ ਗਰਮੀ ਧਰਤੀ ਗਰਮ ਨਹੀਂ ਹੁੰਦੀ ਅਤੇ ਰਾਤ ਨੂੰ ਖੇਤ ਦਾ ਨੁਕਸਾਨ ਹੋ ਜਾਂਦਾ ਹੈ। ਜੇ ਖੇਤ ਦੇ ਵਿੱਚ ਸਿੱਲ ਹੈਗੀ ਹੈ ਤਾਂ ਸਿੱਲ ਜਿਹੜੀ ਹੈਗੀ ਹੈ ਗਰਮੀ ਨੂੰ ਹੇਠਾਂ ਤੱਕ ਪਹੁੰਚਾਉਂਦੀ ਹੈ। ਤੀਹ ਸੈਂਟੀਮੀਟਰ ਦੀ ਗਹਿਰਾਈ ਤੱਕ ਜ਼ਮੀਨ ਗਿੱਲੀ ਹੈ ਤਾਂ ਦਿਨ ਵੇਲੇ ਸਮੇਂ ਉਹ ਗਰਮੀ ਚੰਗੇ ਤਰੀਕੇ ਨਾਲ ਪਕੜਦੀ ਹੈ ਅਤੇ ਰਾਤ ਨੂੰ ਇਹੀ ਗਰਮੀ ਜ਼ਮੀਨ ਛੱਡਦੀ ਹੈ ਅਤੇ ਕੋਰੇ ਤੋਂ ਬਚ ਜਾਂਦੀ ਹੈ, ਪਾਲੇ ਤੋਂ ਜ਼ਮੀਨ ਬਚ ਸਕਦੀ ਹੈ। ਪਾਣੀ ਦੀ ਸਪੈਸੀਫਿਕ ਹੀਟ ਵੀ ਜ਼ਿਆਦਾ ਹੁੰਦੀ ਹੈ। ਖਾਸ ਤੌਰ 'ਤੇ allu ਦੇ ਵਿੱਚ, ਸਬਜ਼ੀਆਂ ਦੇ ਵਿੱਚ, ਮਟਰਾਂ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਜਦੋਂ kora ਪੈਣ ਦੀ, pala ਪੈਣ ਦੀ ਸੰਭਾਵਨਾ ਹੋਵੇ ਤਾਂ ਅਲਟਰਨੇਟ ਇੱਕ ਦੋ ਕਿਆਰੀਆਂ ਛੱਡ ਕੇ ਇਸ ਤਰੀਕੇ ਨਾਲ ਪਾਣੀ ਲਾਉਣਾ ਚਾਹੀਦਾ ਹੈ। ਸਬਜ਼ੀ ਦੇ ਵਿੱਚ, ਸਰ੍ਹੋਂ ਦੇ ਵਿੱਚ ਅਤੇ ਵਾਹੇ ਖੇਤ ਦੇ ਵਿੱਚ ਜਾਂ ਜਿੱਥੇ ਕਿਤੇ ਤੁਸੀਂ ਗੋਡੀ ਕੀਤੀ ਹੈ, ਉੱਥੇ ਨੁਕਸਾਨ ਜ਼ਿਆਦਾ ਹੁੰਦਾ ਹੈ। ਤਾਂ ਜਦੋਂ ਹੀ ਪਤਾ ਹੋਵੇ ਕਿ ਵੀ ਇਹ kora ਪੈਣ ਵਾਲਾ ਹੈ ਤਾਂ ਉਸ ਉਹਨਾਂ ਦਿਨਾਂ 'ਚ ਗੋਡੀ ਨੂੰ ਤਰਜੀਹ ਆਪਾਂ ਨਹੀਂ ਦੇਣੀ ਅਤੇ ਜੇ ਕਿਸੇ ਖੇਤ 'ਚ ਗੋਡੀ ਕੀਤੀ ਹੋਈ ਹੈ ਤਾਂ ਉਹਨੂੰ ਪਾਣੀ ਲਾ ਦੇਣਾ ਚਾਹੀਦਾ ਤਾਂ ਕਿ ਉਹ ਗੋਡੀ ਵਾਲਾ ਕੰਮ ਨਾ ਹੋਵੇ। ਅਤੇ ਜਿਹੜਾ ਵਾਹਿਆ ਖੇਤ ਹੈ, ਸੁਹਾਗਿਆ ਖੇਤ ਹੈ, ਸੁਹਾਗਾ ਖੇਤ ਦੇ ਵਿੱਚ ਵਾਹੇ ਹੋਏ ਖੇਤ ਦੇ ਨਾਲੋਂ kora ਨੁਕਸਾਨ ਘੱਟ ਕਰਦਾ ਹੈ। ਜੇਕਰ ਜ਼ਮੀਨ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਘਾਟ ਹੈ ਤਾਂ ਫੇਰ ਜਿਹੜਾ ਹੈਗਾ ਨੁਕਸਾਨ ਜ਼ਿਆਦਾ ਹੋਏਗਾ। ਦੇਖਿਆ ਗਿਆ ਹੈ ਕਿ allu ਦੇ ਵਿੱਚ ਜੇਕਰ ਅਸੀਂ allu ਦੀਆਂ ਸਬਜ਼ੀਆਂ ਦੇ ਵਿੱਚ ਦੇਖਦੇ ਹਾਂ, ਜਿਹੜੀ ਪੋਟਾਸ਼ ਹੈ, ਪੋਟਾਸ਼ ਤੁਹਾਡੇ ਬੂਟੇ ਨੂੰ ਮਜ਼ਬੂਤ ਕਰਦੀ ਹੈ, ਕੈਲਸ਼ੀਅਮ ਸੈੱਲ ਵਾਲ ਮਜ਼ਬੂਤ ਕਰਦੀ ਹੈ, ਬੋਰਨ ਜਿਹੜਾ ਹੈਗਾ ਉਹ ਤੁਹਾਡਾ ਕੋਰੇ ਦੇ ਜਿਹੜਾ ਹੋਇਆ ਨੁਕਸਾਨ ਹੈ ਉਹਨਾਂ ਨਾਲ ਲੜਨ ਦੀ ਤਾਕਤ ਦਿੰਦਾ ਹੈ। ਤਾਂ ਕੈਲਸ਼ੀਅਮ, ਬੋਰੋਨ ਅਤੇ ਪੋਟਾਸ਼ ਇਹ ਤਿੰਨੇ ਜਿਹੜੇ ਤੱਤ ਹੈਗੇ ਆ ਇਹ ਬੂਟੇ ਦੇ ਤਾਕਤ ਦਿੰਦੇ ਆ ਕਿ ਬੂਟਾ ਤੁਹਾਡਾ ਜਿਹੜਾ ਹੈਗਾ ਸਹਾਰ ਸਕਦਾ ਜਿਹੜਾ ਹੈਗਾ ਕੋਰੇ ਦੇ ਨੁਕਸਾਨ ਨੂੰ।
ਇੱਥੇ ਹੀ ਜਿਹੜਾ ਹੈਗਾ, ਜੇਕਰ ਤੁਸੀਂ ਯੂਰੀਆ ਦਾ ਸਪਰੇਅ ਕਰਦੇ ਹੋ, ਜੇ ਤੁਸੀਂ ਯੂਰੀਆ ਪਾਉਂਦੇ ਹੋ ਤਾਂ ਜਾਂ ਤੁਸੀਂ ਜਿਬਰੈਲਿਕ ਐਸਿਡ ਦਾ ਸਪਰੇਅ ਕਰਦੇ ਹੋ, ਜਾਂ ਤੁਸੀਂ ਇਹੋ ਜਿਹਾ ਸਪਰੇਅ ਕਰਦੇ ਹੋ ਜਿਹੜਾ ਸਪਰੇਅ ਤੁਹਾਡੀ ਫਸਲ ਨੂੰ ਨੂੰ ਲੰਮਾ ਕਰਦਾ ਹੈ। ਹੁਣ ਕਈ ਵਾਰ ਕਣਕ 'ਤੇ ਕਰੀ ਜਾਂਦੇ ਆ, ਉਹ ਜਿਹੜਾ ਅਸਰ ਗਲਤ ਹੈ। ਤਾਂ ਉਹਦੇ ਨਾਲ ਕੀ ਹੋਏਗਾ ਕਿ ਸਟੈਮ ਅਲੋਂਗੇਸ਼ਨ ਹੋਏਗੀ, ਉਹਦੇ ਵਿੱਚ ਜਿਹੜਾ ਹੈਗਾ ਟਿਸ਼ੂ ਅਲੋਂਗੇਸ਼ਨ ਹੋਏਗੀ, ਉਹਦੇ ਸੈੱਲ ਸਾਈਜ਼ ਵਧੇਗਾ, ਜਿਹਦੇ ਕਰਕੇ ਕੋਰੇ ਦਾ ਨੁਕਸਾਨ ਜ਼ਿਆਦਾ ਹੋਏਗਾ। ਕੋਰੇ ਦੇ ਦਿਨਾਂ ਦੇ ਵਿੱਚ ਖਾਸ ਤੌਰ 'ਤੇ ਸਬਜ਼ੀਆਂ ਨੂੰ, ਮਟਰਾਂ ਨੂੰ, ਸਰ੍ਹੋਂ ਨੂੰ, ਆਲੂ ਨੂੰ ਯੂਰੀਆ ਨਹੀਂ ਦੇਣੀ ਹੁੰਦੀ, ਯੂਰੀਆ ਸਪਰੇਅ ਨਹੀਂ ਕਰਨਾ ਹੁੰਦਾ, ਜਿਬਰੈਲਿਕ ਐਸਿਡ ਦਾ ਸਪਰੇਅ ਨਹੀਂ ਕਰਨਾ ਹੁੰਦਾ। ਇਸ ਚੀਜ਼ ਦਾ ਧਿਆਨ ਤੁਸੀਂ ਰੱਖਣਾ ਹੈ। ਨਦੀਨ ਸਾਫ਼ ਰੱਖਣੇ ਹੈ। ਨਦੀਨ ਖੇਤ ਦਾ ਸਹਾਰਾ ਨਹੀਂ ਦਿੰਦੇ, ਦਿਨ ਸਮੇਂ ਹੀਟ ਥੱਲੇ ਜਾਣ ਤੋਂ ਰੋਕਦੇ ਹੈ, ਜਿਹਦੇ ਕਰਕੇ ਫਸਲ ਦਾ ਨੁਕਸਾਨ ਜ਼ਿਆਦਾ ਹੋ ਜਾਂਦਾ ਹੈ। ਜੇ ਸਾਨੂੰ ਪਤਾ ਹੈ, ਆਪਾਂ ਨੂੰ ਪਤਾ ਹੀ ਹੈ ਨਾ ਕਿ ਤਾਪਮਾਨ ਆਪਾਂ ਪਹਿਲਾਂ ਪਤਾ ਲੱਗ ਜਾਂਦਾ ਕਿ ਤਾਪਮਾਨ ਥੱਲੇ ਚਲਾ ਗਿਆ। ਜਦੋਂ ਰਾਤ ਦਾ ਤਾਪਮਾਨ ਤਿੰਨ ਡਿਗਰੀ ਦੇ ਥੱਲੇ ਜਾਂਦਾ, ਜਦੋਂ ਰਾਤ ਨੂੰ ਹਵਾ ਦੀ ਸਪੀਡ ਘੱਟ ਜਾਵੇ ਤੇ ਆਸਮਾਨ ਸਾਫ਼ ਹੋਵੇ, ਉਦੋਂ ਕੋਹਰਾ ਪੈਣ ਦੀ ਸੰਭਾਵਨਾ ਹੈ। ਤਾਂ ਖੇਤ ਦੇ ਵਿੱਚ ਜਗ੍ਹਾ ਜਗ੍ਹਾ ਤੇ ਇਹੋ ਜਿਹੇ ਪੁਆਇੰਟ ਹੋਣੇ ਚਾਹੀਦੇ ਜਿੱਥੇ ਧੂੰਆਂ ਕਰ ਸਕੀਏ। ਰਾਤ ਨੂੰ ਜੇਕਰ ਤੁਸੀਂ ਧੂੰਆਂ ਕਰਦੇ ਹੋ ਤਾਂ ਰਾਤ ਦਾ ਧੂੰਆਂ ਖੇਤ ਦੇ ਕੰਬਲ ਦੀ ਤਰ੍ਹਾਂ ਕੰਮ ਕਰਦਾ ਹੈ ਤੇ ਖੇਤ ਦਾ ਤਾਪਮਾਨ ਥੱਲੇ ਨਹੀਂ ਡਿੱਗਣ ਦਿੰਦਾ, ਜਿਹਦੇ ਕਰਕੇ ਜਿਹੜਾ ਹੈਗਾ ਖੇਤ ਨੂੰ ਜਿਹੜਾ ਹੈਗਾ ਬਚਾ ਲੈਂਦਾ ਹੈ। ਪਾਣੀ ਹੋ ਗਿਆ, ਧੂੰਆਂ ਹੋ ਗਿਆ, ਅਗਲੀ ਗੱਲ ਹੈਗੀ ਹੈ ਸਲਫਰ। ਇੱਕ ਧੂੜੇ ਵਾਲੀ ਸਲਫਰ ਆਉਂਦੀ ਹੈ, ਜੇ ਅਸੀਂ ਪੰਦਰਾਂ ਦਿਨ ਦੇ ਅੰਤਰਾਲ 'ਤੇ ਉਹਦਾ ਧੂੜਾ ਕਰਦੇ ਹਾਂ ਖੇਤ ਦੇ ਵਿੱਚ। ਜੇ ਧੂੜੇ ਵਾਲੀ ਨਹੀਂ ਹੈਗੀ ਤਾਂ ਪਾਊਡਰ ਵਾਲੀ ਸਲਫਰ ਜਿਹੜੀ ਆਮ ਹੁੰਦੀ ਹੈ, ਲਿਕੁਇਡ ਸਲਫਰ ਨਹੀਂ ਲੈਣੀ ਯਾਰ। ਪਾਊਡਰ ਵਾਲੀ ਅਸੀਂ ਪੰਜੀ ਸੱਤ ਦਿਨ ਸਪਰੇਅ ਕਰਦੇ ਹਾਂ ਤਾਂ ਉਹ ਪੱਤਿਆਂ 'ਤੇ ਜੰਮ ਜਾਂਦੀ ਹੈ। ਤਾਂ ਜਦੋਂ ਸਲਫਰ ਪੱਤਿਆਂ 'ਤੇ ਪਈ ਹੈ, ਰਾਤ ਨੂੰ ਕੋਹਰਾ ਪਿਆ, ਪੱਤੇ ਦੇ ਸਲਫਰ ਨਾਲ ਕਿਰਿਆ ਕਰੇਗਾ, ਸਲਫਿਊਰਿਕ ਐਸਿਡ ਬਣੇਗਾ, ਜਿਹਦੇ ਨਾਲ ਤਾਪਮਾਨ ਵੱਧ ਜਾਊਗਾ ਅਤੇ ਤਾਪਮਾਨ ਵਧਣ ਦੇ ਨਾਲ ਜਿਹੜਾ ਹੈਗਾ ਬੂਟਾ ਖਰਾਬ ਨਹੀਂ ਹੁੰਦਾ, ਕੋਰੇ ਤੋਂ ਬਚ ਜਾਂਦਾ। ਇਸ ਚੀਜ਼ ਦਾ ਧਿਆਨ ਰੱਖਣਾ। ਵੱਟਾਂ ਵਾਲਾ ਖੇਤ ਜਦੋਂ ਵੀ ਹੁਣ ਤੁਸੀਂ ਅੱਗੇ ਧਿਆਨ ਰੱਖਣਾ ਕਿ ਵੱਟ ਦੇ ਉੱਪਰ ਸਬਜ਼ੀ ਲਾਉਂਗੇ, ਉਹ ਪੰਜ ਪਰਸ ਡਿਗਰੀ ਤੱਕ ਜ਼ਿਆਦਾ ਗਰਮ ਹੁੰਦੀ ਹੈ ਆਮ ਨਾਲੋਂ, ਅਤੇ ਉਹ ਆਪਣੇ ਪੱਧਰੇ ਖੇਤ ਨਾਲੋਂ ਵੱਟਾਂ ਵਾਲੀ ਜਿਹੜਾ ਖੇਤ ਹੈਗਾ ਉਹ ਫਸਲ ਨੂੰ ਕੋਰੇ ਤੋਂ ਬਚਾ ਲੈਂਦਾ, ਪਾਲੇ ਤੋਂ ਬਚਾ ਲੈਂਦਾ। ਇਸ ਚੀਜ਼ ਦਾ ਧਿਆਨ ਰੱਖਿਓ। ਜੋ ਤੁਹਾਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਤੁਹਾਡੀ ਜਿਹੜੀ ਜ਼ਮੀਨ ਹੈ ਕਿੰਨੀ ਹੀਟ ਸਟੋਰ ਕਰ ਰਹੀ ਹੈ। ਸਭ ਤੋਂ ਵੱਡੀ ਚੀਜ਼ ਹੈਗੀ ਹੈ ਕਿ ਪਰਾਲੀ ਦਾ ਮਲਚਿੰਗ ਕਰੋ। ਹੁਣ ਇੱਕ ਪਾਸੇ ਤਾਂ ਕਹੀ ਜਾਂਦੇ ਆ ਕਿ ਮਲਚਿੰਗ ਵਾਲੀ ਕਣਕ ਦਾ ਨੁਕਸਾਨ ਜ਼ਿਆਦਾ ਹੁੰਦਾ ਹੈ। ਦੇਖੋ, ਪਰਾਲੀ ਦੇ ਨਾਲ ਜੇ ਵੱਟਾਂ ਦੀ ਮਲਚਿੰਗ ਕਰਨੀ, ਉਹਦਾ ਤਰੀਕਾ ਹੁੰਦਾ ਹੈ ਕਿ ਦੋ ਤਿਹਾਈ ਵੱਟ ਨੂੰ ਥੱਲਿਓਂ ਕਵਰ ਕਰੀਦਾ ਪਰਾਲੀ ਦੇ ਨਾਲ, ਉੱਪਰਲਾ ਇੱਕ ਤਿਹਾਈ ਹਿੱਸਾ ਮਲਚਿੰਗ ਨਾਲ ਕਵਰ ਨਹੀਂ ਕਰੀਦਾ, ਤਾਂ ਕਿ ਦਿਨ ਸਮੇਂ ਹੀਟ ਅੰਦਰ ਜਾ ਸਕੇ ਅਤੇ ਰਾਤ ਸਮੇਂ ਹੀਟ ਦੇ ਨੁਕਸਾਨ ਨੂੰ ਰੋਕਿਆ ਜਾ ਸਕੇ। ਜੋ ਸਾਰੀ ਵੱਟ ਕਵਰ ਕਰਦੇ ਹੋ ਉਸ ਸਮੇਂ ਦਿੱਕਤ ਅਲੱਗ ਹੁੰਦੀ ਹੈ। ਆਈ ਸੀ ਆਰ ਦੀ ਰਿਕਮੈਂਡੇਸ਼ਨ ਹੈਗੀ ਹੈ ਕਿ ਜਦੋਂ ਸਬਜ਼ੀਆਂ ਹੈਗੀਆਂ ਜਿਹੜੀਆਂ ਪ ਤੁਸੀਂ ਬਚਾ ਸਕਦੇ ਹੋ, ਉਹਨਾਂ ਨੂੰ ਤਾਂ ਸਿਆਲਾਂ ਦੇ ਵਿੱਚ ਲੋ ਟਨਲ ਦੇ ਵਿੱਚ ਹੀ ਲਾਓ। ਜਿੱਥੇ ਲੋ ਟਨਲ ਨਹੀਂ ਹੈਗੀ, ਉੱਥੇ ਤੁਸੀਂ ਕੀ ਕਰੋ ਕਿ ਜਿਹੜੀ ਖਾਲੀ ਜਗ੍ਹਾ ਹੈਗੀ ਕਿਆਰੀਆਂ ਦੇ ਵਿੱਚ, ਜੇ ਪਰਾਲੀ ਤੁਹਾਡੇ ਕੋਲ ਪਾਉਣ ਨੂੰ ਨਹੀਂ ਹੈਗੀ, ਉੱਥੇ ਕਾਲੀ ਜਾਂ ਚਿੱਟੀ ਤਰਪਾਲ ਦੀਆਂ ਸ਼ੀਟਾਂ ਵਿਛਾ ਦਿਓ ਖਾਲੀ ਥਾਂ 'ਤੇ। ਜੇ ਸ਼ੀਟਾਂ ਵਿਛਾਉਣ ਤੋਂ ਪਹਿਲਾਂ ਪਾਣੀ ਲਾ ਦਿਓਗੇ ਤਾਂ ਉਹ ਸੋਨੇ 'ਤੇ ਸੁਹਾਗਾ ਹੈ।
ਸਬਜ਼ੀਆਂ, ਮੈਂ ਕਣਕ ਦੀ ਗੱਲ ਨਹੀਂ ਕਰਦਾ ਇੱਥੇ, ਸਬਜ਼ੀਆਂ ਦੀ ਗੱਲ ਕਰਦਾ ਪਿਆ, ਮੈਂ ਬਰਸੀਮ ਦੀ ਗੱਲ ਕਰਦਾ ਪਿਆ, ਮੈਂ ਆਲੂ ਦੀ ਗੱਲ ਕਰਦਾ ਪਿਆ, ਮੈਂ ਮਟਰਾਂ ਦੀ ਗੱਲ ਕਰਦਾ ਪਿਆ। ਜਦੋਂ ਇੱਕ ਵਾਰੀ ਇਹਦੇ ਉੱਪਰ ਕੋਰਾ ਪੈਂਦਾ ਹੈ ਤਾਂ ਉਹਦੇ ਨਾਲ ਜ਼ਖਮ ਹੋ ਜਾਂਦੇ ਹੈ। ਜ਼ਖਮ ਤੋਂ ਬਾਅਦ ਫੰਗਸ ਹਮਲਾ ਕਰਦੀ ਹੈ ਅਤੇ ਫੰਗਸ ਦੇ ਹਮਲੇ ਤੋਂ ਨਾਲ ਨੁਕਸਾਨ ਇੱਕ ਹੋਰ ਜ਼ਿਆਦਾ ਹੋ ਜਾਂਦਾ ਹੈ। ਇਸ ਕਰਕੇ ਜਦੋਂ ਵੀ ਤੁਹਾਡੇ ਖੇਤ ਦੇ ਵਿੱਚ ਕੋਹਰੇ ਦੀ ਸੰਭਾਵਨਾ ਹੁੰਦੀ ਹੈ, ਉਸ ਟਾਈਮ 'ਤੇ ਆਲੂ ਨੂੰ, ਖਾਸ ਤੌਰ 'ਤੇ ਸਬਜ਼ੀਆਂ ਨੂੰ ਇੱਕ ਚੰਗਾ ਫੰਜੀਸਾਈਡ ਦਾ ਸਪਰੇਅ ਕਰ ਦੇਣਾ ਚਾਹੀਦਾ ਹੈ। ਆਈ ਸੀ ਆਰ ਦਾ ਕਹਿਣਾ ਹੈ ਕਿ ਸਵੇਰੇ ਚਾਰ ਵਜੇ ਜੇ ਫੁਹਾਰੇ ਸੰਭਵ ਹੋਣ ਤਾਂ ਫੁਹਾਰੇ ਚਲਾ ਦੇਣੇ ਚਾਹੀਦੇ ਹੈ। ਜੇ ਤੁਹਾਡਾ ਬਾਗ ਲੱਗਿਆ, ਬਾਗ 'ਚ ਡਰਿਪ ਲੱਗਿਆ, ਤਾਂ ਕੋਹਰੇ ਦੇ ਦਿਨਾਂ 'ਚ ਸਵੇਰ ਦੇ ਟਾਈਮ ਡਰਿਪ ਚਲਾ ਦੇਣਾ ਚਾਹੀਦਾ। ਡਰਿਪ ਦੇ ਨਾਲ ਕੀ ਹੋਏਗਾ ਜਾਂ ਫੁਹਾਰੇ ਚੱਲਣ ਨਾਲ ਕੀ ਹੋਏਗਾ? ਫੁਹਾਰੇ ਨਾਲ ਇੱਕ ਤਾਂ ਕੋਹਰਾ ਜਿਹੜਾ ਜੰਮਿਆ ਉਹ ਲਹਿ ਜਾਊਗਾ, ਜੇ ਡਰਿਪ 'ਤੇ ਫੁਹਾਰੇ ਚੱਲਦੇ ਆ ਤਾਂ ਇਹਦੇ ਨਾਲ ਕੀ ਹੋਏਗਾ ਕਿ ਜ਼ਮੀਨ ਦੇ ਵਿੱਚ ਟੈਂਪਰੇਚਰ ਵੱਧ ਜਾਏਗਾ, ਜਿਹਦੇ ਕਰਕੇ ਤੁਸੀਂ ਜਿਹੜਾ ਹੈਗਾ ਕੋਹਰੇ ਤੋਂ ਬਚ ਸਕਦੇ ਹੋ। ਆਈ ਸੀ ਆਰ ਦੀ ਸਿਫਾਰਸ਼ ਇੱਕ ਹੋਰ ਹੈ ਕਿ ਤੁਸੀਂ ਸਰ੍ਹੋਂ ਦੇ ਵਿੱਚ, ਦਾਲਾਂ ਦੇ ਵਿੱਚ ਅਤੇ ਆਲੂ ਦੇ ਵਿੱਚ ਜਿਹੜਾ ਹੈਗਾ ਥਾਇਓ ਯੂਰੀਆ ਦਾ ਸਪਰੇਅ ਕਰ ਸਕਦੇ ਹੋ। ਥਾਇਓ ਯੂਰੀਆ ਜੇਕਰ ਅਸੀਂ ਕੋਹਰੇ ਪੈਣ ਤੋਂ ਪੰਜ ਤੋਂ ਸੱਤ ਦਿਨ ਪਹਿਲਾਂ ਪਾਉਣੀ ਹੈ, ਦੋ ਲੀਟਰ ਪਾਣੀ 'ਚ ਇੱਕ ਗ੍ਰਾਮ ਪੈਂਦੀ ਹੈ ਅਤੇ ਪੰਦਰਾਂ ਦਿਨਾਂ ਬਾਅਦ ਰਿਪੀਟ ਕਰ ਸਕਦੇ ਹਾਂ ਅਤੇ ਅਸੀਂ ਇਹਦੇ ਨਾਲ ਜਿਹੜਾ ਹੈਗਾ ਕੋਹਰੇ ਤੋਂ ਬਚ ਸਕਦੇ ਹਾਂ। ਇਹ ਮੇਰਾ ਨਿੱਜੀ ਤਜਰਬਾ ਆਲੂਆਂ ਦੇ ਉੱਪਰ ਵੀ ਹੈ ਅਤੇ ਬਹੁਤ ਸੋਹਣੇ ਇਹਦੇ ਰਿਜ਼ਲਟ ਆਉਂਦੇ ਹੈ। ਸਲਫਿਊਰਿਕ ਐਸਿਡ ਦੀ ਰਿਕਮੈਂਡੇਸ਼ਨ ਹੈ, ਪਰੰਤੂ ਸਲਫਿਊਰਿਕ ਐਸਿਡ ਜਿਹੜਾ ਹੈਗਾ ਹਰ ਇੱਕ ਦੇ ਵੱਸ ਦੀ ਨਹੀਂ ਹੈਗੀ, ਆਪਾਂ ਸਰੀਰ ਨੂੰ ਸੜਾ ਲਾਂਗੇ, ਉਹਦੇ ਲਈ ਗੱਲ ਨਹੀਂ ਕਰਨਾ ਚਾਹੀਦਾ। ਤਾਂ ਕੁੱਲ ਮਿਲਾ ਕੇ ਜੇਕਰ ਮੈਂ ਬਰਸੀਮ 'ਚ ਗੱਲ ਕਰਾਂ ਤਾਂ ਬਰਸੀਮ ਦੇ ਵਿੱਚ ਦਿੱਕਤ ਇਹ ਆਉਂਦੀ ਹੈ ਕਿ ਜਿਹੜਾ ਬਰਸੀਮ ਹੈਗਾ ਤੁਹਾਡਾ ਇਹ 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 ਖਰਾਬ ਹੋ ਜਾਂਦਾ। ਬਰਸੀਮ ਦੇ ਉੱਤੇ ਤੁਸੀਂ ਪੋਟਾਸ਼ ਦੀ, ਜੇ ਸਲਫਰ ਦੀ ਸਪਰੇਅ ਕਰਦੇ ਹੋ ਤਾਂ ਉਹਦਾ ਫਾਇਦਾ ਸਾਨੂੰ ਮਿਲਦਾ ਹੈ। ਕਣਕ ਤਿੰਨ ਡਿਗਰੀ ਤੱਕ ਦਾ ਤਾਪਮਾਨ ਸਹਾ ਸਹਾਰ ਸਕਦੀ ਹੈ, ਬਰਸੀਮ ਆਲੂ ਖਰਾਬ ਹੋ ਜਾਂਦੇ ਆ ਤਾਪਮਾਨ 'ਤੇ। ਆਲੂ ਲਈ ਦਸ ਤੋਂ ਚੌਵੀ ਡਿਗਰੀ ਤਾਪਮਾਨ ਬਹੁਤ ਵਧੀਆ ਹੈਗਾ। ਆਲੂ ਦਾ ਨਵਾਂ ਬੀਜ ਕੋਰਾ ਸਹਾਰ ਲੈਂਦਾ, ਪੁਰਾਣਾ ਬੀਜ ਜਿਹੜਾ ਹੈਗਾ ਕੋਰਾ ਨਹੀਂ ਸਹਾਰਦਾ ਹੈਗਾ। ਖੇਤ 'ਚ ਜੇ ਪਾਣੀ ਬਾਹਲਾ ਭਰ ਕੇ ਰੱਖਿਆ ਉਹ ਖਤਰਨਾਕ ਹੈ, ਜੇ ਪਾਣੀ ਪ੍ਰੋਪਰ ਹੈਗਾ ਤਾਂ ਉਹ ਖੇਤ ਲਈ ਚੰਗਾ ਹੈਗਾ। ਵੱਡੀ ਗੱਲ ਹੈਗੀ ਹੈ ਕਿ ਜੇਕਰ ਤੁਸੀਂ ਖੇਤ ਦੇ ਵਿੱਚ ਇਹਨਾਂ ਦਿਨਾਂ 'ਚ ਯੂਰੀਆ ਦੇ ਰਹੇ ਹੋ ਤਾਂ ਉਹ ਨੁਕਸਾਨ ਕਰਦਾ। ਜੇ ਕੋਰਾ ਕਣਕ ਦੇ ਵਿੱਚ ਖਾਸ ਤੌਰ 'ਤੇ ਇਸ ਸਾਲ ਲਾਭਦਾਇਕ ਸਾਬਤ ਹੋ ਰਿਹਾ, ਕਿਉਂਕਿ ਇਹਦੇ ਨਾਲ ਜਿਹੜੀ ਤੁਹਾਡੀ ਗੋਭ ਦੀ ਸੁੰਡੀ ਸੀ ਉਹਦਾ ਕੰਟਰੋਲ ਹੋ ਚੁ ਚੱਲਿਆ ਹੈਗਾ। ਤਾਂ ਧਿਆਨ ਰੱਖੋ ਕਿ ਜਦੋਂ ਵੀ ਕੋਹਰਾ ਪੈਣ ਦੀ ਸੰਭਾਵਨਾ ਹੋਵੇ ਤਾਂ ਉਸ ਸਮੇਂ ਯੂਰੀਆ ਦਾ ਸਪਰੇਅ ਨਾ ਕਰੋ, ਯੂਰੀਆ ਜਾਂ ਜਿਬਰੈਲਿਕ ਐਸਿਡ ਦਾ ਸਪਰੇਅ ਨਾ ਕਰੋ। ਮਲਚਿੰਗ ਦੇ ਨਾਲ ਬਚਾਅ ਹੈਗਾ। ਵੱਟਾਂ ਦੇ ਥੱਲੇ ਪਰਾਲੀ ਵਰਤੋ, ਲੋ ਟਨਲ ਵਰਤ ਸਕਦੇ ਹੋ। ਬੈੱਡ ਨਾਲੋਂ ਵੱਟਾਂ ਲੱਗੀ ਸਬਜ਼ੀ ਨੂੰ ਕੋਹਰਾ ਨੁਕਸਾਨ ਘੱਟ ਕਰਦਾ ਹੈਗਾ। ਫੁਹਾਰੇ ਚਲਾ ਸਕਦੇ ਹੋ। ਜੇ ਵੱਡੇ ਕਿਸਾਨ ਹੈਗੇ ਹੋ ਤਾਂ ਹਵਾ ਸਰਕੂਲੇਟ ਕਰਨ ਵਾਲੀਆਂ ਮਸ਼ੀਨਾਂ ਲਾ ਸਕਦੇ ਹੋ। ਪੋਟਾਸ਼ ਸੈੱਲ ਹਾਰਡ ਕਰਦੀ ਹੈ, ਜੋ ਕੋਹਰੇ ਤੋਂ ਬਚਾਉਂਦੀ ਹੈ। ਕੈਲਸ਼ੀਅਮ ਨੂੰ ਸਪਰੇਅ ਕਰ ਸਕਦੇ ਹੋ, ਸੈੱਲ ਵਾਲ ਨੂੰ ਹਾਰਡ ਕਰਦੀ ਹੈ। ਜਿਹੜਾ ਬੋਰਨ ਹੈਗਾ ਇਹ ਕੋਹਰੇ ਦਾ ਜਿਹੜਾ ਝਟਕਾ ਸਹਿਣ ਕਰਨ ਦੀ ਤਾਕਤ ਦਿੰਦਾ ਹੈ। ਜਿਬਰੈਲਿਕ ਐਸਿਡ ਨਾਲ ਨੁਕਸਾਨ ਵੱਧਦਾ ਹੈਗਾ। ਕੱਦ ਰੋਕਣ ਵਾਲੇ ਸਪਰੇਅ ਦੇ ਨਾਲ ਜਿਹੜਾ ਹੈਗਾ ਨੁਕਸਾਨ ਘਟਦਾ ਹੈਗਾ। ਇੱਕ ਚੀਜ਼ ਹੋਰ ਹੈ ਜਦੋਂ ਫਸਲ ਦੇ ਉੱਪਰ kora ਪੈ ਗਿਆ, ਕੋਰੇ ਦਾ ਨੁਕਸਾਨ ਹੋ ਗਿਆ, ਤਾਂ ਉਹਨੇ ਇੱਕਦਮ ਚੱਕ ਲਓ ਚੱਕ ਲਓ ਨਹੀਂ ਕਰਨੀ। ਜੇ ਇੱਕਦਮ ਉਹਨੂੰ ਖੁਰਾਕ ਜ਼ਿਆਦਾ ਦਿਓਗੇ ਤਾਂ ਬੂਟਾ ਸ਼ੌਕ 'ਚ ਜਾਏਗਾ। ਇਸ ਕਰਕੇ ਸ਼ੁਰੂਆਤ 'ਚ ਯੂਰੀਆ ਤਾਂ ਖਾਸ ਤੌਰ 'ਤੇ ਨਹੀਂ ਦੇਣੀ ਅਤੇ ਹੌਲੀ ਹੌਲੀ ਖੁਰਾਕ ਸ਼ੁਰੂਆਤ ਕਰਨੀ ਹੈ। ਬਵੰਜਾ ਚੌਂਤੀ ਅਤੇ ਬੋਰੋਨ ਰਲਾ ਕੇ ਜੇਕਰ ਸ਼ੁਰੂਆਤ ਕਰਾਂਗੇ ਤਾਂ ਸਾਡੇ ਲਈ ਉਹ ਲਾਭਦਾਇਕ ਹੈਗਾ। ਤਾਂ ਮੇਰੇ ਖਿਆਲ ਤੁਹਾਡੀ ਗੱਲਾਂ ਸਮਝ ਆ ਗਈਆਂ ਹੋਣਗੀਆਂ ਕਿ ਸਲਫਰ ਦਾ ਸਪਰੇਅ, ਖੇਤ ਨੂੰ ਗਿੱਲਾ ਗਿੱਲਾ ਰੱਖਣਾ, ਧੂੰਆਂ ਕਰਨਾ ਅਤੇ ਸੰਤੁਲਿਤ ਖੁਰਾਕ 'ਚ ਪਸ਼ੂ ਆਦਿ ਦੇਣਾ, ਆਪਣਾ ਪੋਸ਼ਕਤਾ ਦੇਣੇ, ਯੂਰੀਆ ਦੇ ਇਸਤੇਮਾਲ ਘੱਟ ਕਰਨਾ, ਇਹ ਫੁਹਾਰੇ ਹੈ ਤਾਂ ਫੁਹਾਰੇ ਚਲਾ ਸਕਦੇ ਹੋ, ਸਪ੍ਰਿੰਕਲਰ ਸਪ੍ਰਿੰਕਲ ਚਲਾ ਸਕਦੇ ਹੋ। ਤਾਂ ਇਸ ਤਰੀਕੇ ਦੀਆਂ ਚੀਜ਼ਾਂ ਕਰਕੇ ਅਸੀਂ ਆਪਣੇ ਖੇਤ ਨੂੰ ਬਚਾ ਸਕਦੇ ਹਾਂ। ਉਮੀਦ ਕਰਦਾ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਤੁਸੀਂ ਜੋ ਵੀ ਦਸ ਬਾਰਾਂ ਮਿੰਟ ਵੀਡੀਓ 'ਤੇ ਲਾਏ ਆ, ਉਹ ਤੁਹਾਡੇ ਬਰਬਾਦ ਨਹੀਂ ਹੋਏ ਹੋਣਗੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਤੁਸੀਂ ਵੀਡੀਓ ਤੋਂ ਸੰਤੁਸ਼ਟ ਹੋਏ ਜਾਂ ਤੁਹਾਡੇ ਕੀ ਸਵਾਲ ਨੇ, ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਮਿਹਰਬਾਨੀ ਜੀ।